ਹੋ ਰਹੇ ਨੇ ਤੇ ਪੂਰਾ ਵੇਰਵਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਜਿਹੜੀਆਂ ਨਤਮਸਤਕ ਹੋਣ ਰੂਟੀਨ 'ਚ ਹੀ ਆਉਂਦੀਆਂ ਹਨ। ਹੁਣ ਵੈਸੇ ਵੀ ਗਰਮੀਆਂ ਦੀਆਂ ਛੁੱਟੀਆਂ ਹੋਣ ਕਾਰਨ ਸੰਗਤਾਂ ਦੀ ਆਮਦ ਬਹੁਤ ਜ਼ਿਆਦਾ ਵੱਧ ਗਈ ਹੈ। ਹਰ ਇੱਕ ਦੀ ਡਿਮਾਂਡ ਇਹ ਹੁੰਦੀ ਹੈ ਕਿ ਸਾਨੂੰ ਏਸੀ ਕਮਰਾ ਮਿਲਿਆ ਜਾਵੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਦਰਬਾਰ ਸਾਹਿਬ ਵੱਲੋਂ ਸੰਗਤਾਂ ਦੇ ਰਹਿਣ ਲਈ, ਮੱਥਾ ਟੇਕਣ ਲਈ ਅਤੇ ਮਰਿਆਦਾ ਦਾ ਪੂਰਾ ਧਿਆਨ ਰੱਖ ਕੇ ਸੰਗਤਾਂ ਦੀ ਰਿਹਾਇਸ਼ ਦਾ ਪੂਰਾ ਪ੍ਰਬੰਧ ਕੀਤਾ ਜਾਂਦਾ। ਸੰਗਤਾਂ ਦੀ ਰਹਿਣ ਵਾਸਤੇ ਜਿਹੜੀ ਆ ਸਾਡੇ ਕੋਲ 15 ਏਸੀ ਹਾਲ ਹਨ ਤੇ ਤਕਰੀਬਨ 500 ਜਿਹੜੇ ਆ ਏਸੀ ਕਮਰੇ ਹਨ। ਇਸ ਜਿਹੜੀਆਂ ਹੁਣ ਛੁੱਟੀਆਂ, ਤਕਰੀਬਨ ਸੰਗਤਾਂ ਦੀ ਇਹੋ ਡਿਮਾਂਡ ਹੁੰਦੀ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਸਮਾਂ ਜਿਹੜਾ ਗੁਰੂ ਘਰ 'ਚ ਰਹਿ ਕੇ ਜਿਹੜੀ ਅਸੀਂ ਸੇਵਾ ਕਰ ਸਕੀਏ। ਲੋਕਾਂ ਦੀ ਡਿਮਾਂਡ ਇਹੋ ਹੁੰਦੀ ਆ ਕਿ ਅਸੀਂ ਜ਼ਿਆਦਾ ਸਮਾਂ ਰਹੀਏ ਇੱਥੇ ਤੇ ਵੱਧ ਤੋਂ ਵੱਧ ਅਸੀਂ 10-15 ਦਿਨ ਰਹਿ ਕੇ ਇੱਥੇ ਸੇਵਾ ਕਰੀਏ। ਤੇ ਸੰਗਤਾਂ ਦੀ ਇਹ ਹੁੰਦੀ ਆ ਕਿ ਸਾਨੂੰ ਵੱਧ ਤੋਂ ਵੱਧ ਜਿਹੜਾ ਏਸੀ ਕਮਰਾ ਮਿਲਿਆ ਜਾਵੇ ਤੇ ਸੰਗਤ ਦੀ ਆਮਦ ਇੰਨੀ ਜ਼ਿਆਦਾ ਹੋਣ ਕਰਕੇ ਹਰ ਇੱਕ ਸੰਗਤ ਨੂੰ ਏਸੀ ਕਮਰਾ ਨਹੀਂ ਮਿਲ ਸਕਦਾ। ਇਸ ਕਰਕੇ ਸੰਗਤਾਂ ਨੂੰ ਅਸੀਂ ਏਸੀ ਹਾਲ, ਭਾਈ ਗੁਰਦਾਸ ਹਾਲ ਵਿਖੇ ਸਾਡੇ ਕੋਲ ਏਸੀ ਹਾਲ ਹਨ, ਮਾਤਾ ਗੰਗਾ ਨਿਵਾਸ ਏਸੀ ਹਾਲ ਹਨ, ਗੁਰੂ ਰਾਮਦਾਸ ਨਿਵਾਸ ਏਸੀ ਹਾਲ ਹਨ। ਉਹਨਾਂ 'ਚ ਜਿਹੜੀ ਜ਼ਿਆਦਾ ਸੰਗਤ ਆਉਂਦੀ ਆ, ਉਹਨਾਂ 'ਚ ਏਸੀ ਹਾਲਾਂ ਦੇ ਵਿੱਚ ਜਿਹੜਾ ਸੰਗਤ ਦਾ ਰਿਹਾਇਸ਼ ਦਾ ਪ੍ਰਬੰਧ ਕੀਤਾ ਜਾਂਦਾ। ਸਾਰਾਗੜ੍ਹੀ ਨਿਵਾਸ ਟੋਟਲ ਫੁੱਲੀ ਏਸੀ ਆ, NRI ਨਿਵਾਸ ਏਸੀ ਆ, ਮਾਤਾ ਗੰਗਾ ਨਿਵਾਸ ਦੇ ਸਾਰੇ ਕਮਰੇ ਏਸੀ ਹਨ, ਗੁਰੂ ਹਰਗੋਬਿੰਦ ਨਿਵਾਸ ਦੇ ਏਸੀ ਕਮਰੇ ਹਨ ਤੇ ਗੁਰੂ ਅਰਜਨ ਨਿਵਾਸ ਦੇ ਕੁਛ ਕਮਰੇ ਏਸੀ, ਕੁਛ ਨੋਨ ਏਸੀ ਹਨ, ਕਿਉਂਕਿ ਕਈ ਲੋਕ ਜਿਹੜੇ ਜ਼ਿਆਦਾ ਦੇਰ ਰਹਿਣਾ ਚਾਹੁੰਦੇ ਆ। ਨੋਨ ਏਸੀ ਦਾ ਕਮਰਿਆਂ ਦਾ ਕਿਰਾਇਆ 200 ਰੁਪਈਆ, ਜੋ ਕਿ ਬਹੁਤ ਹੀ ਘੱਟ ਆ। ਸੰਗਤ ਨੂੰ ਕਈਆਂ ਨੂੰ ਇਹੋ ਡਿਮਾਂਡ ਹੁੰਦੀ ਕਿ ਸਾਨੂੰ ਘੱਟ ਕਿਰਾਏ ਵਾਲਾ ਕਮਰਾ ਦਿੱਤਾ ਜਾਵੇ ਤਾਂ ਜੋ ਅਸੀਂ ਵੱਧ ਸਮਾਂ ਇੱਥੇ ਰਹਿ ਕੇ ਜਿਹੜੀ ਸੰਗਤਾਂ ਦੀ ਜਿਹੜੀ ਗੁਰੂ ਘਰ ਦੀ ਸੇਵਾ ਅਸੀਂ ਕਰ ਸਕੀਏ।